ਸਵਾਰੀਆਂ ਨਾਲ ਬਹਿ ਜਾਣਗੀਆਂ, ਜਗ੍ਹਾ ਘੇਰੀ ਤੂੰ।
ਵੇ ਵਿਆਹ ਤੇਰਾ ਮੇਰਾ ਆ, ਨਾਲ ਹੋਰ ਕਿਹਨੂੰ ਬਹਾਉਣਾ ਆ? ਵੇ ਏ ਰੱਬਾ, ਅੱਜ ਵੀ ਕੰਡਕਟਰ ਵਾਲੀ ਵਰਦੀ ਪਾ ਕੇ ਆਇਆ, ਤੇਰਾ ਵਿਆਹ ਆ ਅੱਜ।
ਡਿਊਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਬਾਹਰ ਬੱਸ ਲੱਗੀ ਆ ਸਵਾਰੀਆਂ ਭਰੀ, ਛੇਤੀ ਕਰੋ ਜੋ ਕਰਨਾ।
ਪਰਨਾ ਫੜਾ ਦੇ, ਫੋਟੋ ਭੈੜੀਆਂ ਆਉਣੀਆਂ।
ਆ ਭੈਣ ਜੀ, ਨਾਲ ਹੋ ਕੇ ਬੈਠੋ ਥੋੜਾ ਜਿਹਾ, ਦੋ ਸਵਾਰੀਆਂ ਬਹਿਣਗੀਆਂ ਤੁਹਾਡੇ ਨਾਲ।
ਓ ਵੇ ਵੱਡਾ ਪੈਲਸ ਕਰਾਇਆ ਆ, ਤੇਰੇ 20 ਸੀਟਾਂ ਵਾਲੀ ਬੱਸ ਨਹੀਂ ਹੈਗੀ।
ਆ ਮੇਰਾ ਵੀਰ, ਜਿੰਨੇ ਪਿੱਛੇ ਬੈਠੇ ਆ ਨਾ, ਟੁੱਟੇ ਪੈਸੇ ਰੱਖਿਓ ਜੇਬ 'ਚ। ਆ ਬੱਜਾ ਨੋਟ ਨਹੀਂ ਚੱਲਣਾ ਇੱਥੇ।
ਉਹ ਸ਼ਗਨ ਪਾਉਣਾ ਉਹਨਾਂ ਨੇ, ਟਿਕਟਾਂ ਨਹੀਂ ਲੈਣੀਆਂ। ਨਾਲੇ ਜੇ ਸ਼ਗਨ ਪਾਉਣ ਆਉਣਗੇ ਨਾ, ਟੁੱਟੇ ਪੈਸੇ ਨਾ ਮੰਗੀ। ਅਜੇ ਸ਼ੁਕਰ ਹੈ ਕਿ ਆਪਣੀ ਬੱਸ ਵਾਲੀ ਸੀਟ ਹੀ ਨਹੀਂ ਲੈ ਕੇ ਆ ਗਿਆ।
ਇਧਰੋਂ ਨਹੀਂ, ਇਧਰੋਂ ਲੈਣ ਥਾਣੀ ਆਓ ਸਾਰੇ ਜਾਣੇ।
ਆ ਨਾ ਵਜਾ।
ਉਹ ਰਿਸ਼ਤੇਦਾਰ ਨਿਕੰਮੇ ਆ, ਇਹਨਾਂ ਨੂੰ ਪਤਾ ਹੀ ਨਹੀਂ ਆ। ਇਧਰੋਂ ਉਤਰਨ ਵਾਲਾ ਰਾਹ ਹੈਗਾ, ਇਧਰੋਂ ਉੱਪਰ ਚੜਨ ਵਾਲਾ ਰਾਹ ਆ।
ਇਧਰੋਂ ਦੀ ਆ ਜਾਓ। ਹਾਏ, ਘਬਰਾਹਟ ਬੜੀ ਹੋਣ ਡਈ ਮੈਨੂੰ।
ਘਬਰਾਹਟ ਹੋਣੀ ਆ।